ਪਿਛਲੇ ਕੁਝ ਸਮੇਂ ਤੋਂ ਸਿੱਖੀ ਵਿੱਚ, ਸਾਡੇ ਇਤਿਹਾਸ ਵਿੱਚ ਆ ਚੁੱਕੇ ਉਹ ਕੂੜ ਕਬਾੜ ਗ੍ਰੰਥ, ਜਿਨ੍ਹਾਂ ਨੂੰ ਕੂੜ ਕਬਾੜ ਗ੍ਰੰਥ ਹੀ ਕਵਾਂਗੇ, ਕਿਉਂਕਿ ਗੁਰਮਤਿ ਤੋਂ ਕਾਫੀ ਦੂਰ ਲੈ ਜਾਂਦੇ ਆ ਸਾਨੂੰ ਇਹ ਸਾਰੇ ਗ੍ਰੰਥ, ਉਹਨਾਂ ਤੇ ਵਿਚਾਰ ਚਰਚਾ ਕਰ ਰਹੇ ਆ। ਤੇ ਪਿਛਲੇ ਦਿਨੀ, ਪਿਛਲੇ ਹਫਤੇ ਦੀ ਵੀ ਗੱਲ ਆ, ਵੀਰ ਸੁਖਦੇਵ ਸਿੰਘ ਹੁਣੀ ਇੱਕ ਗੁਰਦੁਆਰੇ ਸੀ ਤੇ ਉੱਥੇ ਇਹਨਾਂ ਨੇ ਸਟੇਜ ਤੋਂ ਕਿਹਾ ਕਿ ਬਹੁਤ ਸਾਰੇ ਗ੍ਰੰਥ ਆ ਜਿਨ੍ਹਾਂ 'ਚ ਬਹੁਤ ਕੁਝ ਗਲਤ ਲਿਖਿਆ ਹੋਇਆ ਆ। ਉਹਨਾਂ ਵਿੱਚੋਂ ਇੱਕ ਗ੍ਰੰਥ ਰਤਨ ਸਿੰਘ ਭੰਗੂ ਹੁਣਾਂ ਦਾ ਪੰਥ ਪ੍ਰਕਾਸ਼ ਗ੍ਰੰਥ ਆ, ਜਿਹਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਦੀ ਕਰੈਕਟਰ ਅਸੈਸੀਨੇਸ਼ਨ ਕੀਤੀ ਗਈ ਆ, ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਆ। ਉਹ ਹਾਲੇ ਬੋਲ ਹੀ ਰਹੇ ਸੀ, ਇੱਕ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਉੱਠ ਕੇ ਖੜੇ ਹੋ ਗਏ, ਕਹਿੰਦੇ ਇਹ ਗੱਲਾਂ ਛੱਡੋ ਜੀ, ਇਹ ਗੱਲਾਂ ਨਾ ਕਰੋ ਜੀ, ਸਟੇਜ ਤੇ ਨਹੀਂ ਕਰਨੀਆਂ ਚਾਹੀਦੀਆਂ ਜੀ, ਇਹ ਉਹ ਕਾਫੀ ਉਹਨਾਂ ਨੇ ਕਿਹਾ। ਤੇ ਵੀਰ ਜੀ ਉਹਨਾਂ ਨੇ ਇਹੀ ਕਿਹਾ ਵੀ ਜੇ ਗੁਰਦੁਆਰੇ ਦੀ ਸਟੇਜ ਤੇ ਨਹੀਂ ਕਰਨੀਆਂ ਤੇ ਫਿਰ ਅਸੀਂ ਕਿੱਥੇ ਜਾ ਕੇ ਕਰੀਏ ਇਹ ਗੱਲਾਂ? ਮੰਦਿਰ 'ਚ ਕਰੀਏ, ਮਸੀਤਾਂ 'ਚ ਕਰੀਏ, ਜਾਂ ਸਟੇਜਾਂ ਹੋਰ ਹੋਰ ਕਿਸੇ ਸਟੇਜ ਤੇ ਜਾ ਕੇ ਕਰੀਏ? ਕਿਉਂਕਿ ਇਹ ਸਾਰਾ ਕੁਝ ਤਾਂ ਸਾਡੇ ਗੁਰਦੁਆਰਿਆਂ 'ਚ ਪਰੋਸਿਆ ਜਾ ਰਿਹਾ ਨਾ। ਦਸ ਗੁਰੂ ਸਾਹਿਬਾਨ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਆ, ਇਹਦੇ 'ਚ ਕੋਈ ਕਿਸੇ ਨੂੰ ਸ਼ੱਕ ਨਹੀਂ ਹੋਣਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਨੂੰ ਗੁਰਗੱਦੀ ਮਿਲੀ ਆ, ਸਿੱਖਾਂ ਦਾ ਗੁਰੂ ਗੁਰੂ ਗ੍ਰੰਥ ਸਾਹਿਬ ਆ। ਪਰ ਦਸ ਗੁਰੂ ਸਾਹਿਬਾਨ ਤੋਂ ਬਾਅਦ ਜੇ ਕਿਸੇ ਇੱਕ ਇਨਸਾਨ ਨੂੰ ਸਭ ਤੋਂ ਜ਼ਿਆਦਾ ਆਦਰ ਸਨਮਾਨ ਮਿਲਣਾ ਚਾਹੀਦਾ ਸੀ ਤੇ ਉਹ ਬਾਬਾ ਬੰਦਾ ਸਿੰਘ ਬਹਾਦਰ ਸੀ। ਉੱਦਾਂ ਬੜੀ ਸ਼ਾਨ ਨਾਲ ਕਹਿ ਦਿੰਦੇ ਆ ਸਾਡਾ ਖਾਲਸਾ ਰਾਜ ਅਸੀਂ ਕਾਇਮ ਕੀਤਾ, ਜਿਹੜਾ ਸਤਾਰਾਂ ਸੌ ਸੋਲਾਂ 'ਚ ਖਤਮ ਹੋ ਗਿਆ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ। ਤੇ ਖਾਲਸਾ ਰਾਜ ਕਾਇਮ ਕਰਨ ਵਾਲਿਆਂ ਦੀ ਕਿਰਦਾਰ ਕੁਸ਼ੀ ਸਾਡੇ ਹੀ ਕਿਤਾਬਾਂ ਵਿੱਚ, ਸਾਡੇ ਹੀ ਗ੍ਰੰਥਾਂ ਵਿੱਚ, ਸਾਡੇ ਹੀ ਇਤਿਹਾਸਕਾਰਾਂ ਵੱਲੋਂ, ਜਿਹੜੇ ਆਪਣੇ ਆਪ ਨੂੰ ਪੰਥ ਦੇ, ਸਿੱਖਾਂ ਦੇ, ਸਿੰਘਾਂ ਦੇ ਸਿਰਮੌਰ ਜਥੇਬੰਦੀਆਂ ਕਹਾਉਂਦੇ ਆ, ਉਹ ਕਰ ਰਹੇ ਆ ਬਾਬਾ ਬੰਦਾ ਸਿੰਘ ਬਹਾਦਰ ਦੀ ਕਿਰਦਾਰ ਕੁਸ਼ੀ। ਤੇ ਫਿਰ ਦੋਗਲੀ ਨੀਤੀ ਬਾਰ-ਬਾਰ ਕਹਿ ਦਿੰਦੇ ਆ ਕਿ ਬਾਬਾ ਬੰਦਾ ਸਿੰਘ ਬਹਾਦਰ ਤਾਂ ਕੌਮ ਦੇ, ਖਾਲਸਾ ਰਾਜ ਦੇ ਜਰਨੈਲ ਸੀਗੇ, ਸਿੱਖਾਂ ਦੇ ਬਹੁਤ ਵੱਡੇ ਜਰਨੈਲ ਸੀਗੇ, ਉਸ ਤੋਂ ਵੱਡਾ ਜਰਨੈਲ ਕੋਈ ਨਹੀਂ ਹੋ ਸਕਦਾ। ਤੇ ਪੰਥ ਪ੍ਰਕਾਸ਼ ਜਿਹੜਾ ਰਤਨ ਸਿੰਘ ਭੰਗੂ ਉਹਨਾਂ ਨੇ ਲਿਖਿਆ, ਅੱਜ ਆਪਾਂ ਉਹਦੀ ਘੋਖ ਕਰਾਂਗੇ। ਵੈਸੇ ਦੋ ਪੰਥ ਪ੍ਰਕਾਸ਼ ਆ, ਇੱਕ ਰਤਨ ਸਿੰਘ ਭੰਗੂ ਉਹਨਾਂ ਦਾ ਲਿਖਿਆ ਹੋਇਆ, ਇੱਕ ਗਿਆਨੀ ਗਿਆਨ ਸਿੰਘ ਉਹਨਾਂ ਦਾ ਲਿਖਿਆ ਹੋਇਆ। ਦੋਨਾਂ 'ਚ ਥੋੜਾ ਬਹੁਤਾ ਫਰਕ ਆ, ਦੋਨਾਂ ਵਿੱਚ ਗੁਰੂ ਸਾਹਿਬਾਨ ਦੇ ਬਾਰੇ ਵੀ ਥੋੜਾ ਜਿਹਾ ਇਤਿਹਾਸ ਆ ਤੇ ਮੇਨਲੀ ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਆ। ਬਾਬਾ ਬੰਦਾ ਸਿੰਘ ਬਹਾਦਰ ਦੇ ਇਤਿਹਾਸ ਉੱਤੇ ਕਾਫੀ ਸਾਰੇ ਇਤਿਹਾਸਕਾਰਾਂ ਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਆ, ਜਿਨ੍ਹਾਂ ਵਿੱਚੋਂ ਮੇਨ ਗੰਡਾ ਸਿੰਘ ਹੁਣੀ ਆ, ਉਹਨਾਂ ਦੀ ਕਿਤਾਬ ਬਹੁਤ ਪਾਪੂਲਰ ਹੋਈ ਆ। ਸੁਖਦਿਆਲ ਸਿੰਘ ਹੁਣੀ, ਉਹਨਾਂ ਨੇ ਲਿਖੀ ਆ, ਉਹ ਬਹੁਤ ਪਾਪੂਲਰ ਹੋਈ ਆ। ਸੁਖਪ੍ਰੀਤ ਸਿੰਘ ਉਦੋਕੇ ਕਾਫੀ ਦੇਰ ਕੰਮ ਕਰਦੇ ਰਹੇ, ਕਹਿੰਦੇ ਮੈਂ ਬਾਬਾ ਬੰਦਾ ਸਿੰਘ ਬਹਾਦਰ ਤੇ ਕੰਮ ਕਰ ਰਿਹਾ, ਕਈ ਸਾਲ ਕੰਮ ਕੀਤਾ, ਪਰ ਉਹ ਕਿਤਾਬ ਮੈਨੂੰ ਅੱਜ ਤੱਕ ਨਹੀਂ ਦਿਖੀ ਵੀ ਉਹਨਾਂ ਨੇ ਜਿਹੜਾ ਕੰਮ ਕਰਕੇ ਉਹ ਕਰਨੀ ਸੀ। ਹਾਂ, ਇੱਕ ਮੇਰਾ ਖਿਆਲ ਡਾਕੂਮੈਂਟਰੀ ਉਹਨਾਂ ਨੇ ਸ਼ਾਇਦ ਜ਼ਰੂਰ ਬਣਾਈ ਸੀ।
ਉਹਦੇ ਉੱਪਰ। ਸਭ ਤੋਂ ਜ਼ਿਆਦਾ ਕੰਮ ਅੱਜ ਦੀ ਤਰੀਕ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਤੇ ਜਿਨ੍ਹਾਂ ਨੇ ਕੀਤਾ, ਉਹ ਆ ਗਗਨਦੀਪ ਸਿੰਘ ਹੁਣੀ। ਉਹਨਾਂ ਨੇ ਆਪਣੇ ਕੋਲੋਂ ਮਿਹਨਤ ਕਰਕੇ, ਰਿਸਰਚ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਜੁੜੀਆਂ ਜਿੰਨੀਆਂ ਵੀ ਜਗ੍ਹਾ ਸੀਗੀਆਂ, ਲੋਹਗੜ੍ਹ ਦੇ ਕਿਲ੍ਹੇ ਤੋਂ ਲੈ ਕੇ ਮਹਾਰਾਸ਼ਟਰ ਤੱਕ, ਕਰਨਾਟਕਾ ਤੱਕ ਉਹ ਗਏ ਆ। ਉਹਨਾਂ ਨੇ ਇੱਕ ਇੱਕ ਜਗ੍ਹਾ ਦੇ ਉੱਤੋਂ ਜਾ ਕੇ ਉਹਦੇ ਐਵੀਡੈਂਸ ਕਲੈਕਟ ਕੀਤੇ ਆ ਤੇ ਬਹੁਤ ਸੋਹਣੀ ਕਿਤਾਬ ਲਿਖੀ ਆ। ਔਰ ਮੇਰੇ ਹਿਸਾਬ ਨਾਲ ਉਹ ਅੱਜ ਦੀ ਲੋਹਗੜ੍ਹ ਦੇ ਉੱਪਰ ਆ, ਉਹ ਉਹ ਅੱਜ ਦੀ ਅੱਜ ਤੱਕ ਦੀ ਬੈਸਟ ਕਿਤਾਬ ਹੋਊਗੀ। ਅਸੀਂ ਪੰਜ ਪ੍ਰੋਗਰਾਮ ਉਹਨਾਂ ਨਾਲ ਕੀਤੇ ਹੋਏ ਆ, ਜਿਸ 'ਚ ਬਾਬਾ ਬੰਦਾ ਸਿੰਘ ਬਹਾਦਰ ਦੀ ਸਾਰੀ ਹਿਸਟਰੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਕਿ ਕਿਵੇਂ ਇਹਨਾਂ ਕਿਤਾਬਾਂ ਵਿੱਚ ਉਹਨੂੰ ਭਟਕਾਇਆ ਜਾ ਰਿਹਾ, ਉਹਨੂੰ ਹੋਰ ਪਾਸੇ ਲਿਜਾਇਆ ਜਾ ਰਿਹਾ। ਕੋਸ਼ਿਸ਼ ਕਰਾਂਗੇ ਇਸ ਪ੍ਰੋਗਰਾਮ ਤੋਂ ਬਾਅਦ ਫਿਰ ਉਹਨਾਂ ਨੂੰ ਇੱਕ ਦਿਨ ਲੈ ਕੇ ਆਈਏ, ਤਾਂ ਕਿ ਆਹ ਜਿਹੜੀਆਂ ਕੁਝ ਗੱਲਾਂ ਇਹਦੇ ਵਿੱਚੋਂ ਨਿਕਲ ਕੇ ਆਉਣੀਆਂ ਆ ਪੰਥ ਪ੍ਰਕਾਸ਼ ਚੋਂ, ਉਹਨਾਂ ਨੂੰ ਵੀ ਕਲੀਅਰ ਕੀਤਾ ਜਾ ਸਕੇ।